ਸਤਿ ਸ਼੍ਰੀ ਅਕਾਲ ਜੀ, ਬਹੁਤ ਸਵਾਗਤ ਆਪ ਸਭ ਦਾ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ। ਸ਼ੁਭ ਸਿਤਾਰੇ, ਆਪ ਸਭ ਦੇ ਸਿਤਾਰੇ ਤੇ ਅੱਜ ਦਾ ਦਿਨ ਸ਼ੁਭ ਜਾਵੇ, ਸ਼ੁਭ ਜਾਏਗਾ। ਰਜਾਈਆਂ ਚੋਂ ਨਿਕਲਣ ਨੂੰ ਜੀ ਨਹੀਂ ਕਰਦਾ, ਠੰਡ ਇੰਨੀ ਹੋਈ ਪਈ ਆ, ਪਰ ਕੰਮ ਤੇ ਕਰਮ ਕਰਨੇ ਜ਼ਰੂਰੀ ਨੇ ਤੇ ਕਰਨੇ ਵੀ ਚਾਹੀਦੇ ਆ। ਠੀਕ, ਆਪਣਾ ਬਚਾਅ ਕਰੋ ਜੀ, ਠੰਡ ਬਹੁਤ ਜ਼ਿਆਦਾ ਹੈ ਤੇ ਆਪਣਾ ਤੇ ਆਪਣੇ ਪਰਿਵਾਰ ਦਾ ਪੂਰਾ ਧਿਆਨ ਰੱਖੋ। ਥੋੜੀਆਂ ਠੀਕ ਆ, ਠੰਡ ਤੋਂ ਬਚਾਅ ਰੱਖਣਾ ਹੈ ਤੇ ਨਾਲ ਆਪਣੇ ਪਰਿਵਾਰ ਨਾਲ ਟਾਈਮ ਸਪੈਂਡ ਕਰੋ, ਅੱਛਾ ਟਾਈਮ ਹੈ ਠੰਡ ਦੇ ਵਿੱਚ, ਜਿਹੜੇ ਜ਼ਰੂਰੀ ਕੰਮ ਨੇ ਉਹ ਕਰੋ। ਜ਼ਰੂਰਤ ਨਾ ਹੋਵੇ ਤਾਂ ਘਰ ਤੋਂ ਬਾਹਰ ਨਾ ਹੀ ਜਾਣਾ ਚਾਹੀਦਾ, ਹਨਾ? ਐਵੇਂ ਹੀ ਨਾਲੇ ਠੰਡ ਲਵਾਵਾਂਗੇ, ਨਾਲੇ ਡਾਕਟਰਾਂ ਦੇ ਜਾਵਾਂਗੇ, ਨਾਲੇ ਸੂਈਆਂ ਲਵਾਵਾਂਗੇ ਤੇ ਨਾਲੇ ਔਖੇ ਹੋਵਾਂਗੇ, ਹਨਾ? ਤਾਂ ਸੌਖੇ ਹੋ ਕੇ ਆਰਾਮ ਕਰ ਲਿਆ ਜਾਵੇ ਤਾਂ ਚੰਗੀ ਗੱਲ ਹੈ। ਆਪਣੀ ਗੱਲ ਸੀ, ਪਰਿਵਾਰ ਦੀ ਗੱਲ ਸੀ, ਇਸ ਤੋਂ ਗੱਲ ਤੋਂ ਆਪਾਂ ਗੱਲਾਂ ਸ਼ੁਰੂ ਕਰਦੇ ਆ। ਕਹਿੰਦੇ ਆ ਕਿ ਸਮਝਦਾਰ ਇਨਸਾਨ ਦਾ ਦਿਮਾਗ ਤੇ ਨਾ ਸਮਝ ਵਿਅਕਤੀ ਦੀ ਜ਼ੁਬਾਨ ਜ਼ਿਆਦਾ ਹੀ ਚੱਲਦੀ ਆ। ਕੀ ਸਮਝੇ? ਜੋ ਸਮਝਦਾਰ ਵਿਅਕਤੀ ਹੈ ਨਾ, ਕਹਿੰਦੇ ਇੱਕ ਹੋਰ ਗੱਲ ਸੁਣੋ, ਕਹਿੰਦੇ ਲੋਕ ਬੋਲਣ ਦੀ ਦੌੜ ਵਿੱਚ ਚੁੱਪ ਰਹਿਣਾ ਭੁੱਲ ਗਏ, ਸ਼ਾਂਤ ਹੋ ਕੇ ਦੂਜੇ ਨੂੰ ਸੁਣਨਾ ਹੀ ਭੁੱਲ ਗਏ। ਸੱਚ ਜਾਣਿਓ, ਕਿੰਨੀ ਵਾਰ ਤੁਸੀਂ ਕਿੰਨੀਆਂ ਵੀਡੀਓਜ਼ ਪੂਰੀਆਂ ਸੁਣੀਆਂ ਨੇ? ਨਹੀਂ ਸੁਣੀਆਂ ਹੋਣਗੀਆਂ। ਸਬਰ ਹੀ ਨਹੀਂ ਹੈ, ਸਬਰ ਹੀ ਨਹੀਂ ਹੈ ਕਿ ਅਸੀਂ ਕਿਸੇ ਨੂੰ ਆਰਾਮ ਨਾਲ ਸ਼ਾਂਤੀ ਨਾਲ ਸੁਣ ਸਕਦੇ ਹਾਂ? ਨਹੀਂ ਸੁਣ ਸਕਦੇ। ਥੋੜਾ ਜਿਹਾ ਸੁਣਾਂਗੇ ਤਾਂ ਦਿਮਾਗ ਕਿਤੇ ਹੋਰ ਹੀ ਪਹੁੰਚ ਜਾਂਦਾ ਹੈ। ਜਦੋਂ ਐਂਡ 'ਚ ਪੁੱਛਿਆ ਜਾਵੇ, ਹਾਂ ਬਸ ਥੋੜੀਆਂ ਜਿਹੀਆਂ ਗੱਲਾਂ ਪਈਆਂ ਪੱਲੇ। ਮਤਲਬ ਕੀ ਹੋਇਆ? ਸਾਡੇ ਦਿਮਾਗ 'ਚ ਆਪਣੀ ਹੀ ਕਹਾਣੀ, ਆਪਣੇ ਹੀ ਘੋੜੇ ਹੋਰ ਪਾਸੇ ਚੱਲ ਪੈਂਦੇ। ਸੱਚ ਜਾਣੋ, ਦੋ ਵਿਅਕਤੀ, ਔਰਤਾਂ ਦੀ ਗੱਲ ਨਹੀਂ ਮੈਂ ਕਰਦੀ, ਇਹ ਚੁਟਕਲਾ ਨਹੀਂ ਹੈ ਕੋਈ, ਦੋ ਵਿਅਕਤੀ ਭਾਵੇਂ ਉਹ ਕਿਸੇ ਵੀ ਤਰ੍ਹਾਂ ਹੋਣ, ਅੱਧੇ ਘੰਟੇ ਤੋਂ ਜ਼ਿਆਦਾ ਚੁੱਪ ਕਰਕੇ ਬੈਠ ਹੀ ਨਹੀਂ ਸਕਦੇ। ਜਾਂ ਮੋਬਾਈਲ ਤੇ ਲੱਗੇ ਰਹਿਣਗੇ, ਅੰਦਰ ਕੁਝ ਚੱਲ ਰਿਹਾ, ਕੁਝ ਦੇਖ ਰਹੇ ਆ, ਹੱਥ ਚੱਲ ਰਹੇ ਆ, ਪਰ ਸ਼ਾਂਤੀ ਨਾਲ ਆਰਾਮ ਨਾਲ ਦਿਮਾਗ ਨੂੰ ਰਿਲੈਕਸ ਦੇ ਕੇ ਤੁਸੀਂ ਆਪਣਿਆਂ ਦੇ ਕੋਲ ਚੁੱਪ ਕਰਕੇ ਨਹੀਂ ਬੈਠ ਸਕਦੇ। ਗੱਲਾਂ ਦੀ ਦੌੜ, ਗੱਲਾਂ ਕਰਨ ਦੀ ਦੌੜ, ਆਲੇ ਦੁਆਲੇ ਦੀ ਜਿਹੜੀਆਂ ਗੱਲਾਂ ਦਾ ਨਾ ਸਿਰ ਹੈ ਨਾ ਪੈਰ ਆ, ਯੂ ਐਸ ਏ ਦੇ ਵਿੱਚ ਆਹ ਹੋ ਰਿਹਾ ਹੈ, ਐਦਾਂ ਹੋਣ ਨਾਲ ਐਦਾਂ ਹੋ ਜਾਣਾ, ਰਾਜਨੀਤੀ ਵਿੱਚ ਇਹਦੇ ਆਹ ਮੁੱਦੇ ਆ, ਇਹਨੂੰ ਆਹ ਕਰਨਾ ਚਾਹੀਦਾ, ਬਿਨਾਂ ਵਜ੍ਹਾ ਦੀਆਂ ਸਲਾਹਾਂ ਤੁਹਾਡੇ ਉਹਦੇ ਕੋਲ ਪਹੁੰਚ ਰਹੀਆਂ ਕਿਤੇ ਸਲਾਹਾਂ ਜਿਹਨੂੰ ਤੁਸੀਂ ਦੇ ਰਹੇ ਹੋ। ਆਪਣੀ ਅਸੀਂ ਐਨਰਜੀ ਨਾ ਬਹੁਤ ਜਗ੍ਹਾ ਤੇ ਗਲਤ ਜਗ੍ਹਾ ਤੇ ਵੇਸਟ ਕਰਦੇ ਹਾਂ। ਤੇ ਕਈ ਵਾਰੀ ਅਸੀਂ ਜਿਸ ਜੋ ਸਾਡੀ ਗੱਲ ਨਾ ਸੁਣਦਾ ਏ ਨਾ ਮੰਨਦਾ ਏ, ਉਹਨੂੰ ਅਸੀਂ ਲੰਬੇ ਸਾਰੇ ਲੈਕਚਰ ਦਿੰਦੇ ਹਾਂ, ਨਾਲੇ ਪਤਾ ਉਹਦੇ ਤੇ ਰੱਤੀ ਭਰ ਅਸਰ ਨਹੀਂ ਹੋਣਾ। ਕਈ ਵਾਰੀ ਅਸੀਂ ਕਿਸੇ ਨੂੰ ਫੜ ਕੇ ਬਹਿੰਦੇ, ਬਾਈ ਵੈਸੇ ਤਾਂ ਤੂੰ ਠੀਕ ਹੈ ਪਰ ਇਦਾਂ ਨਹੀਂ, ਇਦਾਂ ਕਰਦਾ ਤਾਂ ਇਦਾਂ ਵਧੀਆ ਸੀ, ਐ ਨਹੀਂ ਸੀ ਤੈਨੂੰ ਕਰਨਾ ਚਾਹੀਦਾ, ਜਦੋਂ ਤੂੰ ਐ ਕੀਤਾ ਸੀ ਉਦੋਂ ਐ ਸੀ, ਉਦੋਂ ਐ ਸੀ, ਉਦੋਂ ਐ ਸੀ, ਉਦੋਂ ਐ ਸੀ, ਇਦਾਂ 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 ਇਦਾਂ।
ਇੱਥੇ ਜਾਣਾ ਨਹੀਂ ਚਾਹੀਦਾ, ਕੈਨੇਡਾ, ਅਮਰੀਕਾ, ਘਰ ਆ, ਬਾਹਰ ਆ, ਦਿੱਲੀ ਆ, ਦੱਖਣ ਆ। ਠੀਕ ਆ, ਦੁਨੀਆਂਦਾਰੀ ਦੇ ਮੁੱਦਿਆਂ ਦਾ ਅਸਰ ਸਾਡੇ ਤੇ ਹੁੰਦਾ ਹੈ, ਪਰ ਤੁਹਾਡੀ ਸਲਾਹ ਕਿਹਨੇ ਪੁੱਛੀ ਹੈ? ਆਪਣੀ ਤੁਸੀਂ ਆਪਣੀ ਐਨਰਜੀ ਆਪਣੇ ਲਈ, ਆਪਣਿਆਂ ਲਈ, ਆਪਣੇ ਕਰਮ ਲਈ, ਆਪਣੀ ਆਪਣੀ ਜੋ ਤੁਹਾਡੇ ਦਿਮਾਗ ਦੀ ਬੁੱਧੀ ਹੈ ਆਪਣੇ ਲਈ ਅਗਰ ਤੁਸੀਂ ਵਰਤਦੇ ਹੋ। ਬੜਾ ਸ਼ਾਤਰ ਦਿਮਾਗ ਸੀ ਚਾਣਕਿਆ, ਬੜਾ ਸ਼ਾਤਰ ਦਿਮਾਗ ਸੀ, ਬਹੁਤ ਘੱਟ ਬੋਲਦਾ ਸੀ। ਔਰ ਇੱਕ ਗੱਲ ਇੱਕ ਨਹੀਂ, ਬਹੁਤ ਸਾਰੀਆਂ ਗੱਲਾਂ ਉਹਦੀਆਂ ਨੇ ਜੋ ਕਿ ਮੰਨ ਲਓ ਕਿ ਇਤਿਹਾਸ ਬਣ ਗਈਆਂ, ਮਤਲਬ ਸਿੱਖਿਆ ਕਾਰਕ ਬਣ ਗਈਆਂ ਕਿ ਜਿਹੜਾ ਰਾਜਨੀਤਿਕ ਬੰਦਾ, ਜੋ ਵੀ ਬੰਦਾ, ਕੋਈ ਵੀ ਰਾਜਨੀਤਿਕ ਨਹੀਂ, ਆਮ ਇਨਸਾਨ, ਹਰ ਕਿਸੇ ਨੂੰ ਆਪਣੀ ਸਲਾਹ ਦਿੰਦਾ ਹੈ, ਉਹਦੀ ਅਹਿਮੀਅਤ ਜ਼ੀਰੋ ਹੁੰਦੀ ਹੈ। ਬਹੁਤੇ ਲੋਕ ਦੂਜਿਆਂ ਨੂੰ ਸਲਾਹਾਂ ਦਿੰਦੇ ਆ, ਆਪਣੀ ਸੋਟੀ ਥੱਲੇ ਸੋ ਫੇਰਾ ਨਹੀਂ ਮਾਰਦੇ, ਸੋਟੀ ਨਹੀਂ ਮਾਰਦੇ। ਪਹਿਲਾਂ ਆਪਣਾ ਸਵਾਰੋ, ਫਿਰ ਦੂਜਿਆਂ ਨੂੰ ਸਲਾਹ ਦਿਓ ਤਾਂ ਕਿ ਦੂਜਿਆਂ ਦਾ ਸਵਰ ਸਕੇ। ਤੇ ਜਦੋਂ ਲੱਗੇ ਕਿਸੇ ਨੇ ਇੱਕ ਨਹੀਂ ਮੰਨੀ, ਕਿਸੇ ਨੇ ਦੋ ਨਹੀਂ ਮੰਨੀ, ਤੇ ਤੀਜੀ ਸਲਾਹ ਦੇਣੀ ਮਹਾ ਪਾਗਲ ਬਣਾਉਂਦੀ ਹੈ ਤੁਹਾਨੂੰ। ਸਚਾਈ ਹੈ, ਸਚਾਈ ਹੈ। ਜਿਹਨੂੰ ਲੱਗੂਗਾ ਨਾ ਤੁਹਾਡੀ ਸਲਾਹ ਸਹੀ ਸੀ, ਤੁਸੀਂ ਸਹੀ ਕੀਤਾ, ਤਾਂ ਤੁਹਾਡੇ ਕੋਲ ਆ ਕੇ ਵੀ ਤੁਹਾਡੀ ਸਲਾਹ ਲੈ ਲਵੇਗਾ। ਬਾਹੋਂ ਫੜ ਫੜ ਦਿੱਤੀਆਂ ਸਲਾਹੀਆਂ ਰਿਸ਼ਤੇ ਹੀ ਖਰਾਬ ਕਰਦੀਆਂ ਨੇ। ਦੇ ਕੇ ਦੇਖ ਲਓ ਰਿਸ਼ਤਿਆਂ 'ਚ ਕਿੰਨੇ ਕੁ ਨੇੜੇ ਨੇ ਜਿਨ੍ਹਾਂ ਨੇ ਤੁਹਾਨੂੰ, ਤੁਸੀਂ ਜਿਹਨੂੰ ਸਲਾਹਾਂ ਦਿੱਤੀਆਂ ਤੇ ਤੁਹਾਡੀਆਂ ਸਲਾਹਾਂ ਤੋਂ ਬਣ ਗਏ ਅਗਲੇ, ਤੇ ਨਾਲ ਤੁਹਾਡੀ ਵੀ ਸਫਾਇਆ ਕੀਤਾ, ਜੜ ਵੱਢੀ। ਦੁਨੀਆਦਾਰੀ ਹੈ ਜੀ। ਉਦਾਂ ਦੇ ਬਣੋ, ਉਦਾਂ ਦੇ ਹੀ ਜਿੱਦਾਂ ਦਾ ਸਾਹਮਣੇ ਵਾਲਾ ਤੁਹਾਨੂੰ ਦਿਖਦਾ ਹੈ। ਉਹ ਇਹ ਥੋੜਾ ਕਿ ਕੋਈ ਕਮੀਨਾ ਇੱਕ ਕਮੀਨੇ ਬਣ ਜਾਓ। ਸਾਡੇ ਆਪਣੇ ਕਰਮ ਆ, ਸਾਡੀ ਆਪਣੀ ਕਿਸਮਤ ਆ, ਸਾਡੀ ਆਪਣੀ ਰੇਖਾ ਹੈ। ਉੱਥੇ ਤੱਕ ਹੀ ਸੋਚਾਂਗੇ ਜਿੱਥੇ ਤੱਕ ਸੋਚਣ ਦੀ ਕੁਦਰਤ ਨੇ ਇਜਾਜ਼ਤ ਦਿੱਤੀ ਹੋਈ ਹੈ, ਉਸ ਤੋਂ ਅੱਗੇ ਨਹੀਂ ਭੱਜ ਸਕਦੇ। ਬੜੇ ਸਮਝਦਾਰ ਹੋ ਤੁਸੀਂ। ਅੱਜ ਦੀ ਗੱਲ ਕਰਾਂਗੇ, ਅੱਜ ਸ਼ੁਭ ਸਿਤਾਰਿਆਂ ਦੀ ਗੱਲ ਕਰਾਂਗੇ। ਅੱਜ ਸ਼ਨੀਵਾਰ ਦਾ ਦਿਨ ਹੈ, ਸਵਾਤੀ ਨਕਸ਼ਤਰ ਹੈ, ਚੰਦਰ ਮਹਾਰਾਜ ਤੁਲਾ ਰਾਸ਼ੀ ਵਿੱਚ ਹੀ ਬਣੇ ਰਹਿਣਗੇ, ਸ਼ੁੱਕਰ ਦੇ ਘਰ 'ਚ ਹੀ ਰਹਿਣਗੇ, ਪਰ ਰਾਹੂ ਦਾ ਨਕਸ਼ਤਰ ਰਾਤ ਨੂੰ ਸਾਢੇ ਨੌ ਵਜੇ ਤੱਕ, ਨੌ ਵੱਜ ਕੇ ਤੇਈ ਮਿੰਟ ਤੱਕ ਚੱਲੇਗਾ। ਨੌ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਤੇ ਕੀ ਪ੍ਰਭਾਵ ਅੱਜ ਦੇ ਦਿਨ ਦਾ, ਕੀ ਕਰਨਾ ਕੀ ਨਹੀਂ ਕਰਨਾ, ਤੇ ਵਾਸਤੂ ਦੇ ਮੁਤਾਬਕ ਬਹੁਤ ਸਾਰੀਆਂ ਚੀਜ਼ਾਂ, ਵਸਤੂਆਂ ਸਹੀ ਕਰਨ ਨਾਲ ਸਭ ਕੁਝ ਸਹੀ ਹੁੰਦਾ। ਕੀ ਕਰਮ ਵੀ ਸਹੀ ਹੋ ਜਾਂਦੇ ਆ, ਕੀ ਕਿਸਮਤ ਵੀ ਸਹੀ ਹੋ ਜਾਂਦੀ ਹੈ। ਚੀਜ਼ਾਂ ਨੂੰ ਚੱਕਣ ਧਰਨ ਨਾਲ ਕਿੰਨਾ ਕੁ ਔਰਾ ਸਹੀ ਕਰ ਲਓਗੇ? ਘਰ ਦਾ ਔਰਾ ਤੇ ਘਰ ਦੀ ਐਨਰਜੀ, ਘਰ ਦਾ ਘਰ ਚ ਪੋਜ਼ਿਟਿਵਿਟੀ ਤੁਹਾਡੀ ਆਪਣੇ ਸੁਭਾਅ ਤੇ ਡਿਪੈਂਡ ਕਰਦੀ ਹੈ, ਤੁਹਾਡੀ ਆਪਣੀ ਨੇਚਰ ਤੇ ਡਿਪੈਂਡ ਕਰਦੀ ਹੈ। ਫਿਰ ਵੀ ਅਸੀਂ ਤੁਹਾਨੂੰ ਦੱਸਾਂਗੇ ਕਿੱਦਾਂ ਅਸੀਂ ਆਪਣੇ ਘਰ ਦਾ ਵਾਤਾਵਰਨ, ਔਰਾ ਪੋਜ਼ਿਟਿਵ ਰੱਖ ਸਕਦੇ ਹਾਂ, ਪੋਜ਼ਿਟਿਵ ਕਰ ਸਕਦੇ ਹਾਂ, ਨਜ਼ਰਾਂ ਤੋਂ ਬਚ ਸਕਦੇ ਹਾਂ। ਠੀਕ ਹੈ ਜੀ। ਸਭ ਤੋਂ ਪਹਿਲਾਂ ਜਾਣਦੇ ਹਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦਾ ਅੱਜ ਦਾ ਦਿਨ ਕਿਸ ਤਰ੍ਹਾਂ ਦਾ ਜਾਏਗਾ। ਰਾਹੂ ਦਾ ਨਕਸ਼ਤਰ ਮਿੱਤਰ ਨਹੀਂ ਹੈ। ਪ੍ਰੇਮ ਸੰਬੰਧਾਂ ਵਿੱਚ ਥੋੜੀ ਬਹੁਤੀ ਖਟਾਸ ਹੋਣ ਵਾਲੀ ਹੈ। ਪੈਸਾ ਆ ਰਿਹਾ ਹੈ, ਠੀਕ ਹੈ, ਖਰਚੇ ਵਾਧੂ ਹੋ ਰਹੇ ਆ ਤੇ ਵਿਦੇਸ਼ ਤੋਂ ਪੈਸਾ ਆਏਗਾ। ਧਾਰਮਿਕ ਸਥਾਨ ਤੇ ਜਾਣਾ, ਚਿੱਟੇ ਫੁੱਲ ਚੜਾਉਣਾ ਸ਼ੁਭਤਾ ਦੇਵੇਗਾ, ਪਰ ਕਾਲਾਪਨ ਤੇਜ਼ੀ ਜੋ ਦਿਮਾਗ ਤੇ ਚੜੀ ਹੈ ਉਹਦੇ ਚ ਲਏ ਗਏ ਫੈਸਲੇ ਨੁਕਸਾਨ ਕਰਾ ਸਕਦੇ ਆ। ਟੌਰਸ ਵ੍ਰਿਖ ਰਾਸ਼ੀ ਵਾਲੇ, ਸਿਤਾਰਿਆਂ ਦੇ ਹਿਸਾਬ ਦੇ ਨਾਲ ਰਾਹੂ ਦਾ ਨਕਸ਼ਤਰ ਮਿੱਤਰ ਹੀ ਹੈ। ਭਾਵੇਂ ਥੋੜੀ ਬਹੁਤੀ ਖੱਜਲ ਖਵਾਰੀ ਰਹਿ ਸਕਦੀ ਆ, ਪਰ ਫਿਰ ਵੀ ਉਹ ਕਹਿੰਦੇ ਆ ਨਾ, ਅੰਤ ਭਲਾ ਤੇ ਸਭ ਭਲਾ। ਜੋ ਸੋਚ, ਜੋ ਕੰਮ ਤੁਸੀਂ ਕਰ ਰਹੇ ਹੋ ਉਸ ਨੂੰ ਅਗਰ ਮਨ ਲਗਾ ਕੇ ਕਰੋਗੇ ਤਾਂ ਚੰਗਾ ਰਿਜ਼ਲਟ ਤੁਹਾਨੂੰ ਮਿਲ ਸਕਦਾ ਹੈ। ਦੋਸਤ ਮਿੱਤਰਾਂ ਦਾ ਸਾਥ ਵੀ ਮਿਲੇਗਾ। ਥੋੜੀ ਬਾਣੀ ਤੇ ਕੰਟਰੋਲ ਰੱਖੋ। ਲੋਨ ਲੈਣ ਬਾਰੇ ਸੋਚ ਰਹੇ ਹੋ ਤਾਂ ਲਿਆ ਜਾਏਗਾ। ਪਾਣੀ ਦਾ ਘੁੱਟ ਪੀ ਕੇ ਹਰ ਕੰਮ ਦੀ ਸ਼ੁਰੂਆਤ ਕਰੋ। ਗ੍ਰੇ ਕਲਰ ਲੱਗੇ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲੇ, ਮਿਥੁਨ ਰਾਸ਼ੀ ਵਾਲਿਆਂ ਦੇ ਸਿਤਾਰੇ ਦੇਖਿਆ ਜਾਵੇ ਤਾਂ ਤਕਰੀਬਨ ਚੰਦਰ ਰਾਸ਼ੀ ਦੇ ਮੁਤਾਬਕ ਜੋ ਚੰਦਰਮਾ ਏ ਉਹ ਤੁਹਾਡੇ ਚੱਲ ਰਿਹਾ ਏ ਤੁਲਾ ਰਾਸ਼ੀ ਵਿੱਚ ਸੱਤ ਨੰਬਰ ਤੇ। ਤਾਂ ਬੁੱਧ ਤੇ ਸ਼ੁੱਕਰ ਮਿੱਤਰ ਹੀ ਨੇ, ਸੋਚ ਸਥਾਨ ਵਿੱਚ ਹੈ, ਹਨਾ, ਤਾਂ ਸੋਚ ਤੇ ਅੱਛੀ ਹੈ। ਬੱਚਿਆਂ ਦੇ ਭਵਿੱਖ ਨੂੰ ਲੈ ਕੇ ਚਿੰਤਾਵਾਂ ਘਟਣਗੀਆਂ। ਰਾਹੂ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਪੇਮੈਂਟ ਨਾ ਕਿਤੇ ਫਸ ਜਾਵੇ, ਪੇਮੈਂਟ ਦਾ ਥੋੜਾ ਧਿਆਨ ਰੱਖੋ ਤੇ ਨਾਲ ਕੋਸ਼ਿਸ਼ ਕਰਨੀ ਹੈ ਕਿ ਬਾਹਰੀ ਖਾਣੇ ਤੋਂ ਵੀ ਪਰਹੇਜ਼ ਰੱਖਣਾ, ਹੈਵੀ ਖਾਣਾ ਨਹੀਂ ਖਾਣਾ। ਥੋੜੀ ਧੜਕਣ ਵੱਧ ਸਕਦੀ ਆ ਤਾਂ ਇਸ ਕਰਕੇ ਹਲਕੀ ਹਲਕੀ ਸੈਰ ਜ਼ਰੂਰ ਕਰੋ, ਭਾਵੇਂ ਠੰਡ ਜ਼ਿਆਦਾ ਹੀ ਆ। ਹਰੇ ਰੰਗ ਦਾ ਰੁਮਾਲ ਅੱਜ ਆਪਣੇ ਕੋਲ ਰੱਖੋ ਜਾਂ ਸਵੇਰ ਤੋਂ ਹਰੀ ਇਲਾਇਚੀ ਦਾ ਸੇਵਨ ਕਰ ਲਓ, ਰਾਹੂ ਦੀ ਐਨਰਜੀ ਸ਼ੁਭ ਹੋ ਜਾਏਗੀ। ਕੈਂਸਰ ਕਰਕ ਰਾਸ਼ੀ ਵਾਲੇ, ਕਰਕ ਰਾਸ਼ੀ ਵਾਲਿਆਂ ਦੇ ਲਈ ਰਾਹੂ ਦਾ ਨਕਸ਼ਤਰ ਮਿੱਤਰ ਨਹੀਂ ਹੈ। ਬਦਨਾਮੀ ਤੇ ਪਰੇਸ਼ਾਨੀ ਦੋਨੋਂ ਹੀ ਦਿਮਾਗ ਤੇ ਹਾਵੀ ਰਹਿਣਗੀਆਂ ਚੀਜ਼ਾਂ। ਕੁਝ ਨੈਗੇਟਿਵ ਪ੍ਰਭਾਵ, ਕੁਝ ਨੈਗੇਟਿਵ ਗੱਲਾਂ, ਕੁਝ ਗੱਲਾਂ ਕਿਸੇ ਦੀਆਂ ਤੇ ਕੁਝ ਇਨਡਾਇਰੈਕਟ ਵੇ ਨਾਲ ਸੋਚਿਆ ਹੋਇਆ ਸਾਡੇ ਹੀ ਦਿਮਾਗ ਦੀਆਂ ਗੱਲਾਂ ਸਾਨੂੰ ਪਰੇਸ਼ਾਨ ਕਰਨਗੀਆਂ। ਤਾਂ ਕੀ ਕਰੋ, ਸਭ ਤੋਂ ਜ਼ਰੂਰੀ ਹੈ ਕਿ ਇੱਕ ਤਾਂ ਸਵੇਰੇ ਹੀ ਮਿਸ਼ਰੀ ਦਾ ਸੇਵਨ ਕਰ ਲਓ ਤੇ ਇੱਕ ਜੌਂ ਤੇ ਦੁੱਧ ਅੱਜ ਜਲ ਪ੍ਰਵਾਹ ਕਰਕੇ ਆਓ। ਸ਼ਨੀਵਾਰ ਦਾ ਦਿਨ ਹੈ, ਰਿਲੈਕਸ ਮਿਲੇਗੀ। ਅਗਲੀ ਰਾਸ਼ੀ ਲੀਓ ਸਿੰਘ ਰਾਸ਼ੀ ਵਾਲੇ, ਪਿਤਾ ਨਾਲ ਬਹਿਸਬਾਜ਼ੀ ਕਰਨੀ ਅੱਜ ਸੂਰਜ ਦੇ ਫਲ ਨੂੰ ਵੀ ਖਰਾਬ ਕਰੇਗੀ, ਪਹਿਲਾਂ ਹੀ ਸੂਰਜ ਦੇ ਦਰਸ਼ਨ ਨਹੀਂ ਹੋ ਰਹੇ, ਤੇ ਦੂਜਾ ਆਤਮਿਕ ਬਲ ਦੀ ਕਮੀ ਵੀ ਕਰੇਗੀ। ਸਾਰੇ ਸਾਡੇ ਮਿੱਤਰ ਨੇ, ਠੀਕ ਹੈ, ਪਰ ਮਾਤਾ ਪਿਤਾ ਤੋਂ ਜ਼ਿਆਦਾ ਮਿੱਤਰ ਨੇੜੇ ਦਾ ਕੋਈ ਵੀ ਨਹੀਂ ਹੈ। ਬਸ ਇਹ ਦਿਮਾਗ 'ਚ ਰੱਖੋਗੇ ਨਾ ਤਾਂ ਦੂਜਿਆਂ ਤੇ ਭਰੋਸਾ ਥੋੜਾ ਘੱਟ ਕਰੋਗੇ। ਇਹ ਚੀਜ਼ ਆਪਣੇ ਦਿਮਾਗ 'ਚ ਰੱਖੋਗੇ ਤਾਂ ਸਹੀ ਰਹੋਗੇ। ਰਿਸ਼ਤੇ ਲਈ ਕੋਈ ਰਿਸ਼ਤਾ ਆ ਰਿਹਾ ਹੈ ਤਾਂ ਅੱਜ ਦਾ ਦਿਨ ਬੈਸਟ ਹੈ, ਕਰ ਸਕਦੇ। ਸਰਕਲ ਦਾ ਸਾਥ ਮਿਲ ਜਾਏਗਾ। ਵਰਗੋ ਕੰਨਿਆ ਰਾਸ਼ੀ ਵਾਲੇ, ਕੰਨਿਆ ਰਾਸ਼ੀ ਵਾਲਿਆਂ ਦੇ ਸਿਤਾਰੇ ਜੋ ਦੇਖਿਆ ਜਾਵੇ ਤਾਂ ਧਨ ਤੇ ਕੰਮ ਕਾਰ ਲਈ ਚੰਗੇ ਆ। ਰਿਸ਼ਤੇਦਾਰੀ ਵਿੱਚ ਜਾਣਾ ਆਉਣਾ ਪੈ ਸਕਦਾ ਹੈ ਜਾਂ ਕਿਤੇ ਜਾ ਚੁੱਕੇ ਹੋ ਤੁਸੀਂ, ਤੇ ਘਰ ਦਾ ਮਾਹੌਲ ਠੀਕ ਰਹੇਗਾ।
ਤੇ ਇੱਕ ਕਿਉਂਕਿ ਸ਼ੁੱਕਰ ਤੇ ਚੰਦਰ ਚੰਗੀ ਸਥਿਤੀ ਵਿੱਚ, ਚੰਦਰਮਾ ਦੂਸਰੇ ਆ, ਤਾਂ ਵਧੀਆ ਇੱਕ ਦੁੱਧ ਦਾ ਪੈਕੇਟ ਅੱਜ ਭੈਰੋ ਮੰਦਰ ਰੱਖ ਕੇ ਆਓ, ਸ਼ਨੀ ਮੰਦਰ ਰੱਖ ਕੇ ਆਓ, ਅੱਛੀ ਰਿਲੈਕਸ ਮਿਲੇਗੀ, ਸਿਹਤ ਸਹੀ ਹੁੰਦੀ ਜਾਏਗੀ। ਥੋੜੀ ਵੀਕਨੈਸ ਜੀ ਤੁਹਾਨੂੰ ਮਹਿਸੂਸ ਹੋ ਰਹੀ ਹੋਵੇ ਤਾਂ ਮੱਥੇ ਤੇ ਸਵੇਰ ਤੋਂ ਦੁੱਧ ਲਾ ਲਓ। ਲਿਬਰਾ ਤੁਲਾ ਰਾਸ਼ੀ ਵਾਲੇ, ਸਿਹਤ ਚੰਗੀ ਹੋ ਜਾਏਗੀ। ਤੁਲਾ ਰਾਸ਼ੀ ਵਾਲਿਆਂ ਦੀ ਸਿਹਤ ਚੰਗੀ ਰਹੇਗੀ, ਹੁਣ ਹੌਲੀ ਹੌਲੀ ਰਿਲੈਕਸ ਮਿਲੇਗੀ। ਪਰ ਕੱਚ ਦਾ ਗਲਾਸ ਅੱਜ ਵੀ ਯੂਜ਼ ਨਾ ਕਰੋ। ਦਿਨ ਦੀ ਸ਼ੁਰੂਆਤ ਮਾਂ ਦੇ ਪੈਰੀਂ ਹੱਥ ਲਗਾ ਕੇ ਕਰੋ ਤੇ ਨਾਲ ਅਸਮਾਨੀ ਰੰਗ ਪਹਿਨੋ ਜਾਂ ਅਸਮਾਨੀ ਰੰਗ ਦਾ ਰੁਮਾਲ ਆਪਣੇ ਕੋਲ ਰੱਖੋ, ਅੱਛਾ ਹੋ ਜਾਏਗਾ। ਸੂਰਜ ਦੀ ਜੋ ਐਨਰਜੀ ਤੀਸਰੇ ਸਥਾਨ ਵਿੱਚ, ਤੁਹਾਡੇ ਪਰਾਕਰਮ ਸਥਾਨ ਵਿੱਚ ਬੈਠੀ ਹੈ, ਤਾਂ ਛੋਟੀ ਮੋਟੀ ਯਾਤਰਾ ਲਈ ਵੀ ਸਿਤਾਰੇ ਚੰਗੇ ਹੀ ਨੇ, ਨੁਕਸਾਨ ਵਾਲੀ ਕੋਈ ਗੱਲ ਨਹੀਂ। ਕੋਈ ਪੈਸਾ ਰੁਕਿਆ ਕਿ ਕੱਲ ਨੂੰ ਆ ਜਾਏਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਜੋ ਸ਼ੁੱਕਰ ਤੇ ਬੁੱਧ ਦੀ ਯੁਤੀ ਅੱਛਾ ਫਲ ਦੇ ਰਹੀ ਹੈ ਤੁਹਾਨੂੰ, ਪਰਸਨੈਲਿਟੀ ਅੱਛੀ ਕਰ ਰਹੀ ਹੈ। ਸੋਸ਼ਲ ਮੀਡੀਆ ਨਾਲ ਜੁੜਨਾ ਚਾਹੁੰਦੇ ਹੋ ਤਾਂ ਜੁੜੋ ਜ਼ਰੂਰ, ਕਿਉਂਕਿ ਸ਼ੁੱਕਰ ਲਗਨ 'ਚ ਤੁਹਾਨੂੰ ਚੰਗਾ ਨੇਮ ਫੇਮ ਦੇ ਸਕਦਾ ਹੈ। ਚੰਦਰ ਬਾਰ੍ਹਵੇਂ ਸਥਾਨ ਵਿੱਚ ਹੈ, ਰਾਹੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਇਸ ਕਰਕੇ ਭੈਣ ਭਾਈ ਨਾਲ ਬਹਿਸਬਾਜ਼ੀ ਤੋਂ ਬਚੋ ਤੇ ਬਾਕੀ ਦਿਨ ਅੱਛਾ ਜਾਏਗਾ। ਥੋੜਾ ਵਿਉਂਤਬੰਦ ਤਰੀਕੇ ਨਾਲ ਚੱਲੋਗੇ ਤਾਂ ਜ਼ਿਆਦਾ ਅੱਛਾ ਰਹੇਗਾ। ਰੈੱਡ ਜਾਂ ਪਿੰਕ ਕਲਰ ਪਹਿਨੋ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦਾ ਅੱਜ ਦਾ ਦਿਨ ਸਿਤਾਰਿਆਂ ਦੇ ਹਿਸਾਬ ਨਾਲ ਰਾਹੂ ਦਾ ਨਕਸ਼ਤਰ ਤੁਹਾਡਾ ਵੀ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਕਨਫਿਊਜ਼ ਰਹੋਗੇ ਤੁਸੀਂ ਡਿਸੀਜਨ ਲੈਣ ਵਿੱਚ, ਕਨਫਿਊਜ਼ ਰਹੋਗੇ ਕੀ ਕੀਤਾ ਜਾਵੇ ਤੇ ਕੀ ਨਾ ਕੀਤਾ ਜਾਵੇ। ਥੋੜੀ ਜੀ ਮੋਬਾਈਲ ਤੋਂ ਦੂਰੀ, ਮੋਬਾਈਲ ਤੋਂ ਦੂਰੀ ਦਾ ਮਤਲਬ ਇਹ ਹੈ ਕਿ ਸਾਰਾ ਦਿਨ ਮੋਬਾਈਲ ਤੇ ਬੈਠੇ ਰਹਿਣਾ, ਉਹ ਕੁਝ ਦੇਖੀ ਜਾਣਾ ਦੇਖੀ ਜਾਣਾ, ਅੱਖਾਂ ਵੀ ਨਿਗਾਹ ਵੀ ਖਰਾਬ ਕਰੇਗਾ, ਦਿਮਾਗ ਵੀ ਖਰਾਬ ਕਰੇਗਾ ਤੇ ਨਿਕਲਣਾ ਕੁਝ ਨਹੀਂ ਹੈ। ਬਸ ਇਹ ਸੋਚ ਕੇ ਬੈਠਿਆ ਕਰੋ ਮੋਬਾਈਲ ਤੇ ਕਿ ਥੋੜਾ ਜਿਹਾ ਟਾਈਮ ਹੈ, ਥੋੜਾ ਪਾਸ ਕਰਨਾ ਹੈ। ਨਾਲ ਹੀ ਇੱਕ ਅਲਾਰਮ ਲਗਾ ਲਿਆ ਕਰੋ ਜਦੋਂ ਤੁਹਾਨੂੰ ਸੁਚੇਤ ਕਰ ਕੇ ਬਾਈ ਅੱਧਾ ਘੰਟਾ ਹੋ ਗਿਆ, ਹੁਣ ਬਸ ਕਰੋ। ਤੇ ਉਹ ਤੁਹਾਨੂੰ ਡਿਸਟਰਬ ਇਹ ਨਹੀਂ ਦੱਸੇਗਾ ਕਿ ਲੈ ਪਤਾ ਹੀ ਨਹੀਂ ਲੱਗਿਆ ਦੋ ਘੰਟੇ ਬੈਠੇ ਰਹੇ। ਅੱਧੇ ਘੰਟੇ ਤੋਂ ਜ਼ਿਆਦਾ ਮੋਬਾਈਲ ਤੇ ਬੈਠਣਾ ਵੈਸੇ ਹੀ ਨੁਕਸਾਨਦੇਹ ਹੁੰਦਾ ਤੇ ਤੁਹਾਡੇ ਤੇ ਵੈਸੇ ਵੀ ਰਾਹੂ ਦਾ ਨਕਸ਼ਤਰ ਹੈ, ਬ੍ਰਹਿਸਪਤ ਨੂੰ ਰਾਹੂ ਵੈਸੇ ਹੀ ਖਰਾਬ ਕਰ ਜਾਂਦਾ। ਥੋੜਾ ਜਿਹਾ ਡਿਸਿਪਲਿਨ ਨਾਲ ਚੱਲੋ। ਪੀਲਾ ਰੰਗ ਪਹਿਨੋ, ਦਿਨ ਅੱਛਾ ਜਾਏਗਾ। ਅਗਲੀ ਰਾਸ਼ੀ ਕੈਪਰੀਕੌਰਨ ਮਕਰ ਰਾਸ਼ੀ ਵਾਲੇ, ਸਿਤਾਰਿਆਂ ਦੇ ਹਿਸਾਬ ਨਾਲ ਥੋੜੀ ਟੈਨਸ਼ਨਾਂ ਪਰੇਸ਼ਾਨੀਆਂ ਘਟਣਗੀਆਂ। ਰਾਹੂ ਦਾ ਨਕਸ਼ਤਰ ਮਿੱਤਰ ਹੀ ਹੈ, ਆਲੇ ਦੁਆਲੇ ਦਾ ਜੋ ਐਨਰਜੀ ਉਹ ਸਹੀ ਰਹੇਗੀ, ਸਿਹਤ ਵੀ ਠੀਕ ਹੁੰਦੀ ਜਾਏਗੀ। ਹਸਪਤਾਲ ਜਾ ਰਹੇ ਹੋ ਤਾਂ ਉੱਥੇ ਪਾਣੀ ਜ਼ਰੂਰ ਪੀ ਕੇ ਆਓ। ਲਾਲ ਰੰਗ ਤੋਂ ਅੱਜ ਪਰਹੇਜ਼ ਰੱਖੋ। ਰਾਹੂ ਨੂੰ ਹੋਰ ਅੱਛਾ ਕਰਨ ਦੇ ਲਈ ਜੌਂ ਤੇ ਦੁੱਧ ਤੁਸੀਂ ਵੀ ਜਲ ਪ੍ਰਵਾਹ ਕਰ ਸਕਦੇ ਹੋ। ਅਕਿਊਰਸ ਕੁੰਭ ਰਾਸ਼ੀ ਵਾਲੇ, ਕੁੰਭ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਜੀ ਰਾਹੂ ਦਾ ਨਕਸ਼ਤਰ ਮਿੱਤਰ, ਚੰਦਰ ਜੋ ਹੈ ਕਿੱਥੇ ਗਿਆ? ਅੱਛੇ ਸਥਾਨ ਵਿੱਚ ਹੈ, ਕੋਈ ਨੁਕਸਾਨ ਨਹੀਂ ਕਰਨ ਵਾਲਾ। ਨੌਵੇਂ ਸਥਾਨ ਵਿੱਚ ਤਾਂ ਨੌਵੇਂ ਕਰਮ ਧਰਮ ਦੇ ਸਥਾਨ ਵਿੱਚ ਹੀ ਹੈ, ਤਾਂ ਧਾਰਮਿਕ ਚੀਜ਼ਾਂ ਪੜ੍ਹਨ 'ਚ ਰੁਚੀ ਰੱਖੋਗੇ, ਧਾਰਮਿਕ ਕੀਰਤਨ ਸੁਣਨ ਵਿੱਚ ਮਨ ਲੱਗੇਗਾ, ਧਾਰਮਿਕ ਸਥਾਨ ਤੇ ਮੱਥਾ ਟੇਕਣ ਦਾ ਮਨ ਬਣ ਰਿਹਾ ਤਾਂ ਜ਼ਰੂਰ ਟੇਕ ਕੇ ਆਓ ਮੱਥਾ, ਅੱਛਾ ਰਹੇਗਾ।
ਚੌਲ ਦੁੱਧ ਅੱਜ ਵੀ ਜਲ ਪ੍ਰਵਾਹ ਕਰਦੇ ਹੋ ਜਾਂ ਥੋੜੇ ਜਿਹੇ ਚੌਲ ਲੈ ਕੇ ਪੰਛੀਆਂ ਨੂੰ ਜਾਂ ਕੀੜੀਆਂ ਦੇ ਭੌਣ ਤੇ ਪਾ ਕੇ ਆਓ, ਸ਼ਨੀ ਦਾ ਫਲ ਸ਼ੁਭ ਹੋ ਜਾਏਗਾ। ਠੀਕ, ਅਗਲੀ ਰਾਸ਼ੀ ਪਾਈਸਸ ਮੀਨ ਰਾਸ਼ੀ ਵਾਲੇ। ਮੀਨ ਰਾਸ਼ੀ ਵਾਲਿਆਂ ਦੇ ਲਈ ਥੋੜਾ ਡਿਸਟਰਬ ਕਰਨ ਵਾਲਾ ਦਿਨ ਰਹੇਗਾ, ਥੋੜਾ ਡਾਵਾਂਡੋਲ ਸਥਿਤੀਆਂ ਵਾਲਾ ਰਹੇਗਾ। ਪਰ ਕੀ ਕਰਨਾ, ਤੁਸੀਂ ਬ੍ਰਹਿਸਪਤ ਨੂੰ ਸ਼ੁਭ ਕਰ ਲੈਣਾ। ਮੈਂ ਥੋੜੀ ਚਨੇ ਦੀ ਦਾਲ ਜਲ ਪ੍ਰਵਾਹ ਕਰ ਦੇਣੀ ਹੈ। ਸਵੇਰੇ ਹੀ ਮੱਥੇ ਤੇ ਕੇਸਰ ਲਗਾ ਲੈਣਾ ਤੇ ਪਾਣੀ 'ਚ ਹਲਦੀ ਪਾ ਕੇ ਇਸ਼ਨਾਨ ਕਰ ਸਕਦੇ ਹੋ। ਠੰਡ ਬਹੁਤ ਹੈ ਤਾਂ ਕਰ ਲਓ, ਨਹੀਂ ਤਾਂ ਦੁੱਧ 'ਚ ਕੇਸਰ ਮਿਲਾ ਕੇ ਪੀ ਲਓ। ਚੰਦਰ ਬ੍ਰਹਿਸਪਤ ਇਕੱਠੇ ਹੋ ਜਾਣਗੇ ਅੱਠਵੇਂ, ਚੰਦਰ ਕੋਈ ਨੁਕਸਾਨ ਨਹੀਂ ਕਰੇਗਾ। ਸਥਿਤੀਆਂ 'ਚੋਂ ਬੈਲੈਂਸ ਕਰ ਲਾਂਗੇ ਅਸੀਂ। ਇਹ ਸੀ ਤੁਹਾਡੇ ਸਿਤਾਰੇ, ਤੁਹਾਡੇ ਸ਼ੁਭ ਸਿਤਾਰੇ, ਤੁਹਾਡਾ ਸ਼ੁਭ ਦਿਨ ਜਾਵੇ। ਆਪਾਂ ਤੁਹਾਨੂੰ ਦੱਸਿਆ ਕਿ ਕਹਿੰਦੇ ਆ ਕਿ ਵਾਸਤੂ ਬੜਾ ਮਾਇਨੇ ਰੱਖਦਾ, ਰੱਖਦਾ ਜੀ, ਬਹੁਤ ਮਾਇਨੇ ਰੱਖਦਾ ਹੈ। ਵਸਤੂਆਂ ਨੂੰ ਸਹੀ ਕਰਕੇ ਰੱਖੋਗੇ ਤਾਂ ਘਰ ਬੜਾ ਵਧੀਆ, ਅੱਛੀ ਐਨਰਜੀ ਹੋ ਜਾਂਦੀ ਹੈ, ਰਸਤੇ ਮਿਲ ਜਾਂਦੇ ਆ, ਬਿਲਕੁਲ ਮਿਲ ਜਾਂਦੇ ਆ, ਕੌਣ ਕਹਿੰਦਾ ਨਹੀਂ ਮਿਲਦੇ। ਪਰ ਕਿਸਮਤ ਤੇ ਕਰਮ ਵੀ ਮਾਇਨੇ ਰੱਖਦੇ ਆ, ਤੁਹਾਡੀ ਆਪਣੀ ਸੋਚ ਵੀ ਮਾਇਨੇ ਰੱਖਦੀ ਆ, ਤੁਹਾਡੇ ਆਪਣੇ ਗ੍ਰਹਿ ਵੀ ਮਾਇਨੇ ਰੱਖਦੇ ਆ, ਤੇ ਸਭ ਤੋਂ ਜ਼ਿਆਦਾ ਮਾਇਨੇ ਰੱਖਦੀ ਹੈ ਤੁਹਾਡੇ ਘਰ ਦੀ ਐਨਰਜੀ, ਜੋ ਤੁਹਾਡੇ ਸੁਭਾਅ ਤੇ ਡਿਪੈਂਡ ਕਰਦੀ ਆ। ਕੁਝ ਲੋਕਾਂ ਦੇ ਘਰ 'ਚ ਆਵਾਜ਼ ਹੀ ਨਹੀਂ ਆਉਂਦੀ ਤੇ ਆਵਾਜ਼ ਨਾਲ ਵੀ ਤੇ ਔਰਾ ਥੋੜਾ ਸਹੀ ਹੀ ਹੁੰਦਾ, ਤੇ ਜ਼ਿਆਦਾ ਆਵਾਜ਼ ਆਉਂਦੀ ਹੈ ਤੇ ਇਸ ਨਾਲ ਵੀ ਤਾਂ ਔਰਾ ਖਰਾਬ ਹੀ ਹੁੰਦਾ। ਘਰ 'ਚ ਹਲਕਾ ਜਿਹਾ ਮਿਊਜ਼ਿਕ ਲਗਾਉਣ ਦੇ ਨਾਲ ਘਰ ਦਾ ਔਰਾ ਸਹੀ ਹੋ ਜਾਂਦਾ। ਹਲਕਾ ਮਿਊਜ਼ਿਕ, ਬੜੇ ਤਰ੍ਹਾਂ ਦੇ ਮਿਊਜ਼ਿਕ ਪਏ ਅੱਜ ਕੱਲ, ਮਿੰਤਰਾ ਨਹੀਂ, ਮਿੰਤਰਾ ਤੇ ਨਹੀਂ, ਸੌਰੀ, ਜੋ ਆਪਾਂ ਮਿਊਜ਼ਿਕ ਐਪ ਕੋਈ ਖੋਲੀਏ ਤਾਂ ਉਹਦੇ ਤੇ ਬਹੁਤ ਸਾਰੇ ਹਲਕੇ ਹਲਕੇ ਮਿਊਜ਼ਿਕ, ਤੁਸੀਂ ਮਨ ਡਿਸਟਰਬ ਹੈ ਤਾਂ ਕੁਝ ਮਿਊਜ਼ਿਕ ਆਪਣੇ ਪੁਰਾਣੇ ਗਾਣੇ ਲਗਾ ਕੇ ਰੱਖ ਸਕਦੇ ਹੋ, ਜੋ ਤੁਹਾਨੂੰ ਪਸੰਦ ਹੈ ਗਾਣਾ, ਹਲਕਾ ਕੱਲਾ ਮਿਊਜ਼ਿਕ ਵੀ ਲਗਾ ਸਕਦੇ ਹੋ ਤੁਸੀਂ, ਤਾਂ ਘਰ ਦਾ ਔਰਾ ਸਹੀ ਕਰਦਾ ਹੈ ਹਲਕਾ ਮਿਊਜ਼ਿਕ। ਦੂਜਾ, ਘਰ ਦਾ ਔਰਾ ਸਹੀ ਕਰਦਾ ਹੈ ਤੁਹਾਡਾ ਤੁਹਾਡੀ ਸੋਚ। ਦਿਨ ਚੜਿਆ, ਜਦੋਂ ਤੁਸੀਂ ਸੋਚ ਲਿਆ ਸਹੀ ਹੈ, ਘਰ 'ਚ ਸ਼ਾਂਤੀ ਹੈ, ਤੁਹਾਡਾ ਮਨ ਸ਼ਾਂਤ ਹੈ, ਸਭ ਸਹੀ ਹੋ ਜਾਣਾ ਹੈ, ਤਾਂ ਤੁਹਾਨੂੰ ਆਲੇ ਦੁਆਲੇ ਤੋਂ ਸਭ ਸਹੀ ਲੱਗੇਗਾ। ਘਰ ਦਾ ਔਰਾ ਸਹੀ ਕਰਦਾ ਤੁਹਾਡੇ ਘਰ 'ਚ ਲੱਗੀਆਂ ਤਸਵੀਰਾਂ, ਸ਼ਾਂਤੀ ਵਾਲੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਦੇਖ ਰਹੇ ਹੋ, ਮਨ ਨੂੰ ਸ਼ਾਂਤੀ ਮਿਲ ਰਹੀ ਹੈ। ਫਲਾਰ ਦੀ ਫੋਟੋ ਲੱਗੀ ਹੋਈ ਹੈ, ਫੁੱਲਾਂ ਦੀ ਫੋਟੋ ਲੱਗੀ ਹੈ, ਅਰੇ ਖਿੜੇ ਹੋਏ ਫੁੱਲ ਕਿਹਨੂੰ ਚੰਗੇ ਨਹੀਂ ਲੱਗਦੇ? ਦੇਖੋਗੇ ਨਾ ਸਵੇਰੇ ਉੱਠ ਕੇ ਮਨ ਵੀ ਉਸੇ ਤਰ੍ਹਾਂ ਖਿੜ ਜਾਏਗਾ। ਵਾਰ-ਵਾਰ ਦੇਖੋਗੇ ਤਾਂ ਘਰ ਦਾ ਔਰਾ ਸਹੀ ਹੋਣਾ ਸ਼ੁਰੂ ਹੋ ਜਾਏਗਾ, ਤੁਹਾਡਾ ਆਲਾ ਦੁਆਲਾ ਸ਼ੁਰੂ ਹੋ ਜਾਏਗਾ ਸਹੀ। ਜਿਹਨੂੰ ਆਈਡਲ ਮੰਨਦੇ ਹੋ, ਜਿਹਨੂੰ ਵੀ ਮੰਨਦੇ ਹੋ, ਉਸ ਦੀ ਇੱਕ ਤਸਵੀਰ ਲਗਾ ਕੇ ਰੱਖੋ। ਕੁਝ ਸ਼ਬਦ ਚੰਗਾ ਲੱਗਦਾ ਹੈ, ਉਹਨੂੰ ਲਿਖ ਕੇ ਆਪਣੇ ਸਾਹਮਣੇ ਲਗਾ ਲਓ, ਬਹੁਤ ਵਧੀਆ ਹੋ ਜਾਏਗਾ, ਘਰ ਦਾ ਔਰਾ ਸਹੀ ਹੋ ਜਾਏਗਾ। ਵੈਸੇ ਤਾਂ ਅੱਜਕੱਲ ਹਲਕੀਆਂ ਹਲਕੀਆਂ ਘੰਟੀਆਂ ਦਾ ਮਿਊਜ਼ਿਕ ਵੀ ਆਉਂਦਾ, ਕੁਝ ਲੋਕ ਉਹ ਵੀ ਲਾਉਂਦੇ ਆ ਘਰ 'ਚ ਕਿ ਉਹਦੇ ਨਾਲ ਵੀ ਔਰਾ ਸਹੀ ਹੁੰਦਾ। ਜੇ ਲੱਗਾ ਜਿਹੜਾ ਜੇ ਇਹ ਨਹੀਂ ਕਿ ਤੁਹਾਨੂੰ ਲੱਗੇ ਕਿ ਬਹੁਤ ਹਵਾ ਚੱਲ ਰਹੀ ਹੈ, ਸਿਰ ਖਾ ਰਹੀਆਂ ਨੇ, ਉਹ ਨਹੀਂ ਲੱਗਣੀਆਂ ਚਾਹੀਦੀਆਂ। ਕਈ ਵਾਰੀ ਦੇਖੋ ਘਰ ਦੀ ਘੜੀ, ਜਿਹੜੀ ਤੁਹਾਡੀ ਘੜੀ ਹੈ ਨਾ, ਘੜੀ ਦੀ ਟਿਕ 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 ਜੋ ਅੱਗੇ ਅੱਗੇ ਵੱਧਦੀ ਹੈ, ਉਹ ਵੀ ਦਿਮਾਗ ਖਰਾਬ ਕਰਦੀ ਹੈ। ਤੇ ਕਈ ਵਾਰੀ ਅਸੀਂ ਉਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੰਦੇ, ਤੁਸੀਂ ਸੌ ਨਹੀਂ ਪਾਉਂਦੇ ਅਗਰ ਘੜੀ ਆਵਾਜ਼ ਵਾਲੀ ਲੱਗੀ ਹੋਵੇ ਤਾਂ। ਪਰ ਕਈ ਵਾਰੀ ਉਹ ਉਹ ਜਿਹੜੀ ਜਿਹੜੀ ਹਲਕਾ ਹਲਕਾ ਮਿਊਜ਼ਿਕ ਹੈ, ਉਹ ਤੁਹਾਡੇ ਤੁਹਾਡੇ ਘਰ ਦੀ ਐਨਰਜੀ ਨੂੰ ਸ਼ੁਭ ਕਰਦਾ ਹੈ ਤੇ ਸ਼ੁੱਧ ਕਰਦਾ ਤੇ ਨੈਗੇਟਿਵ ਐਨਰਜੀ ਨੂੰ ਬਾਹਰ ਵੀ ਕੱਢਦਾ। ਪਹਿਲਾਂ ਉਸ ਮਿਊਜ਼ਿਕ ਨੂੰ ਸੁਣੋ ਕਿ ਤੁਹਾਡੇ ਮਨ ਨੂੰ ਅੱਛਾ ਲੱਗਦਾ।
ਕਈ ਵਾਰੀ ਹਲਕੀ ਹਲਕੀ ਚਿੜੀਆਂ ਦੀ ਚਿਕਚਕਾਹਟ, ਚਿੜੀਆਂ ਦੀ ਚੂੰ ਚੂੰ ਜੀ ਬੜੀ ਵਧੀਆ ਲੱਗਦੀ ਹੈ ਸਵੇਰੇ ਸਵੇਰੇ ਮਨ ਨੂੰ। ਅਰੇ ਉਦਾਂ ਦਾ ਮਿਊਜ਼ਿਕ ਤੋਂ ਪਿਆ ਹੈ, ਉਹ ਲਗਾ ਲਓ ਥੋੜੀ ਦੇਰ ਲਈ, ਬੁੱਧ ਅੱਛਾ ਹੋ ਜਾਂਦਾ ਹੈ, ਔਰਾ ਸਹੀ ਹੋ ਜਾਂਦਾ। ਮਤਲਬ ਕੁਦਰਤੀ ਮਿਊਜ਼ਿਕ ਜਿਹਨੂੰ ਆਪਾਂ ਕਹਿੰਦੇ ਆ, ਝਰਨਿਆਂ ਦੀ ਆਵਾਜ਼ ਹੋ ਗਈ, ਹਨਾ, ਪੰਛੀਆਂ ਦੀ ਆਵਾਜ਼ ਹੋ ਗਈ, ਤਾਂ ਇਹ ਚੀਜ਼ਾਂ ਲਾ ਸਕਦੇ। ਤਾਂ ਔਰਾ ਸਹੀ ਕਰਨ ਲਈ ਅੱਜ ਆਪਾਂ ਤੁਹਾਨੂੰ ਦੱਸਿਆ, ਤੇ ਕਰਮ ਤੇ ਕਿਸਮਤ ਦੇ ਨਾਲ ਜਾਣੀ ਜਾਣੀ ਆ ਤੇ ਸਿੰਦੇ ਆ ਗੱਲ। ਕੱਲ ਕਰਾਂਗੇ ਸਵਰਗ ਨਰਕ ਬਾਰੇ ਗੱਲ। ਸਮਾਂ ਇਜਾਜ਼ਤ ਦਾ, ਸਤਿ ਸ਼੍ਰੀ ਅਕਾਲ।